Harmeet Singh Pathanmajra ਨੇ ਦੁਬਾਰਾ ਆਵਾਜ਼ ਚੁੱਕੀ ਹੈ ਔਰ ਐਤਕੀ ਚੇਤਾ ਕਰਾ ਦਿੱਤਾ ਹੈ ਡਾਕਟਰ ਬਲਬੀਰ ਸਿੰਘ ਦਾ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਯਾਦ ਕਰਾ ਕੇ ਹਰਮੀਤ ਸਿੰਘ ਪਠਾਣਮਾਜਰਾ ਨੇ ਸਵਾਲ ਕੀਤਾ ਹੈ ਕਿ ਉਸ ਉੱਤੇ ਤਾਂ ਵੀਹ ਸੌ ਇੱਕੀ ਦੀ ਐਫ ਆਈ ਆਰ ਦੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ, ਜਦੋਂ ਹਰਮੀਤ ਸਿੰਘ ਪਠਾਣਮਾਜਰਾ ਨੇ ਆਵਾਜ਼ ਚੁੱਕੀ ਪੰਜਾਬ ਦੇ ਲੋਕਾਂ ਵਾਸਤੇ, ਪਰ ਬਲਤੇਜ ਪੰਨੂ ਨੂੰ ਸਵਾਲ ਪੁੱਛਦੇ ਨਜ਼ਰ ਆਉਂਦੇ ਆ, ਕਹਿੰਦੇ ਕਿ ਤੁਹਾਡੇ ਘਰ ਤੋਂ ਕੁਝ ਡੇਢ ਕਿਲੋਮੀਟਰ ਦੀ ਦੂਰੀ ਉੱਤੇ ਬਲਬੀਰ ਸਿੰਘ ਦਾ ਘਰ ਹੈ, ਡਾਕਟਰ ਬਲਬੀਰ ਸਿੰਘ ਦਾ ਘਰ ਹੈ, ਉਸ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਕਰਦੇ ਪਏ, ਉਸ ਨੂੰ ਕਿਉਂ ਨਹੀਂ ਪੁੱਛਿਆ ਜਾ ਰਿਹਾ? ਕਿਉਂਕਿ ਤੁਹਾਨੂੰ ਦੱਸ ਦਈਏ ਕਿ ਡਾਕਟਰ ਬਲਬੀਰ ਸਿੰਘ ਉੱਤੇ ਵੀ ਸੰਗੀਨ ਇਲਜ਼ਾਮ ਲੱਗੇ ਨੇ ਔਰ ਇਹ ਇਲਜ਼ਾਮ ਹੋਰ ਕਿਸੇ ਨੇ ਨਹੀਂ ਸਗੋਂ ਆਮ ਆਦਮੀ ਪਾਰਟੀ ਦੀ ਇੱਕ ਵਰਕਰ ਨੇ ਲਾਏ ਨੇ, ਇੱਕ ਮਹਿਲਾ ਵਿੰਗ ਦੀ ਵਰਕਰ ਨੇ, ਪਟਿਆਲੇ ਦੀ ਵਰਕਰ ਨੇ ਲਾਏ ਨੇ ਔਰ ਇਹ ਇਲਜ਼ਾਮ ਬਹੁਤ ਵੱਡੇ ਇਲਜ਼ਾਮ ਡਾਕਟਰ ਬਲਬੀਰ ਸਿੰਘ ਉੱਤੇ ਲੱਗੇ ਨੇ, ਉਸੇ ਤਰ੍ਹਾਂ ਦੇ ਇਲਜ਼ਾਮ ਜਿਸ ਤਰ੍ਹਾਂ ਦੇ ਹਰਮੀਤ ਸਿੰਘ ਪਠਾਣਮਾਜਰਾ ਨੂੰ ਲੈ ਕੇ ਲੱਗੇ ਸਨ, ਜਾਂ ਕਹਿ ਦਈਏ ਕਿ ਉਸ ਹੱਦ ਤੱਕ ਦੇ ਤਾਂ ਨਹੀਂ ਪਰ ਉਸ ਕੈਟਾਗਰੀ ਦੇ ਇਲਜ਼ਾਮ ਜਿਹੜੇ ਨੇ ਉਹ ਡਾਕਟਰ ਬਲਬੀਰ ਸਿੰਘ ਦੇ ਉੱਤੇ ਲੱਗੇ ਨੇ। ਸਵਾਲ ਪੁੱਛਦੇ ਨੇ ਕਿ ਉਹ ਕਾਰਵਾਈ ਡਾਕਟਰ ਬਲਬੀਰ ਸਿੰਘ ਦੇ ਉੱਤੇ ਕਿਉਂ ਨਹੀਂ ਕੀਤੀ ਜਾ ਰਹੀ ਹੈ, ਉਸ ਉੱਤੇ ਕੋਈ ਐਫ ਆਈ ਆਰ ਕਿਉਂ ਨਹੀਂ ਕੀਤੀ ਜਾ ਰਹੀ ਹੈ, ਉਸ ਉੱਤੇ ਕੋਈ ਐਕਸ਼ਨ ਕਿਉਂ ਨਹੀਂ ਕੀਤਾ ਜਾ ਰਿਹਾ? ਹਾਲਾਂਕਿ ਜਿਹੜਾ ਡਾਕਟਰ ਬਲਬੀਰ ਸਿੰਘ ਦਾ ਮਾਮਲਾ ਹੈ ਉਹ ਅਦਾਲਤ ਦੇ ਵਿੱਚ ਹੈ, ਉਹ ਮੈਜਿਸਟ੍ਰੇਟ ਦੇ ਅੱਗੇ ਹੈ, ਪਟਿਆਲਾ ਮੈਜਿਸਟ੍ਰੇਟ ਦੇ ਅੱਗੇ ਹੈ ਔਰ ਉਹ ਜਾਂਚ ਅਧੀਨ ਜਾਂ ਉਹ ਸੁਣਵਾਈ ਅਧੀਨ ਦੱਸਿਆ ਜਾ ਰਿਹਾ। ਔਰ ਇਸ ਪੂਰੇ ਕਾਸੇ ਨੂੰ ਲੈ ਕੇ ਔਰ ਇੱਕ ਪਾਸੇ ਤਾਂ ਇਹ ਮੈਟਰ ਚੱਲਦਾ ਪਿਆ, ਦੂਸਰੇ ਪਾਸੇ ਆਵਾਜ਼ ਚੁੱਕਦੇ ਨਜ਼ਰ ਆ ਰਿਹਾ ਹਰਮੀਤ ਸਿੰਘ ਪਠਾਣਮਾਜਰਾ, ਸਵਾਲ ਕਰਦੇ ਨਜ਼ਰ ਆ ਰਿਹਾ ਕਿ ਆਖਿਰਕਾਰ ਉਸ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ। ਜੇ ਗੱਲ ਕਰੀਏ ਇਸ ਪੂਰੇ ਮੈਟਰ ਦੀ, ਜੇ ਡਾਕਟਰ ਬਲਬੀਰ ਸਿੰਘ ਦੀ ਜਾਂ ਉਹਨਾਂ ਦੇ ਮਾਮਲੇ ਦੇ, ਉਹਨਾਂ ਦੇ ਨਾਲ ਸੰਬੰਧਿਤ ਮਾਮਲੇ ਦੀ ਗੱਲ ਕਰੀਏ ਤਾਂ ਬਹੁਤ ਸੰਗੀਨ ਇਲਜ਼ਾਮ ਲੱਗੇ ਸੀ, ਸੈਕਸ਼ੂਅਲ ਹਰਾਸਮੈਂਟ ਦੇ ਇਲਜ਼ਾਮ ਲੱਗੇ ਸੀ। ਕੋਰਟ ਨੇ ਨੋਟਿਸ ਵੀ ਇਸ਼ੂ ਕੀਤਾ ਸੀ ਇਸ ਮਾਮਲੇ ਦੇ ਉੱਤੇ। ਇੱਕ ਵਿਮਨ ਵਿੰਗ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਪੁਰਾਣੀ ਜਿਹੜੀ ਲੀਡਰ ਆ, ਜਿਹਨੂੰ ਕੁਝ ਦਿਨ ਪਹਿਲਾਂ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ, ਉਸ ਨੇ ਡਾਕਟਰ ਬਲਬੀਰ ਸਿੰਘ ਉੱਤੇ ਅਤੇ ਉਸ ਦੇ ਬੇਟੇ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ ਸੈਕਸ਼ੂਅਲ ਹਰਾਸਮੈਂਟ ਦੇ। ਕਾਫੀ ਦੇਰ ਤੱਕ ਇਹ ਵਿਵਾਦ ਚੱਲਿਆ ਸੀ ਔਰ ਖਾਸ ਤੌਰ ਦੇ ਉੱਤੇ ਲੰਘੇ ਮਹੀਨੇ ਉਨੱਤੀ ਸੈਪਟੈਂਬਰ ਨੂੰ ਬੜੇ ਸੰਗੀਨ ਇਲਜ਼ਾਮ ਜਿਹੜੇ ਨੇ ਲਾਏ ਗਏ ਸੀ। ਇੱਕ ਕੰਪਲੇਂਟ ਦਿੱਤੀ ਜਾਂਦੀ ਹੈ ਔਰ ਇਹ ਉਨੱਤੀ ਸੈਪਟੈਂਬਰ ਨੂੰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਪੰਜ ਲੋਕਾਂ ਦੇ ਨਾਮ ਹੁੰਦੇ ਆ, ਜਿਸ ਦੇ ਵਿੱਚ ਡਾਕਟਰ ਬਲਬੀਰ ਸਿੰਘ ਔਰ ਉਸ ਦੇ ਬੇਟੇ ਦਾ ਨਾਮ ਵੀ ਹੁੰਦਾ। ਔਰ ਉਸਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਉਸ ਨੂੰ ਕਈ ਵਾਰ ਵਕਤ ਬੇਵਕਤੇ ਬੁਲਾਇਆ ਵੀ ਜਾਂਦਾ ਰਿਹਾ, ਪਾਰਟੀ ਦਾ ਕੰਮ ਦੱਸ ਕੇ ਬੁਲਾਇਆ ਜਾਂਦਾ ਰਿਹਾ। ਇੱਥੋਂ ਤੱਕ ਉਸਨੇ ਇਲਜ਼ਾਮ ਲਾਏ ਸੀ ਕਿ ਉਸ ਨੂੰ ਇੱਕ ਵਾਰ ਘਰ ਦੇ ਅੰਦਰ ਡਰਾਇੰਗ ਰੂਮ ਦੇ ਵਿੱਚ ਵੀ ਖਾਸ ਸੱਦਿਆ ਗਿਆ ਸੀ, ਜਦੋਂ ਉੱਥੇ ਹੋਰ ਕੋਈ ਨਹੀਂ ਸੀ ਔਰ ਸਾਰੇ ਲੋਕ ਬਾਹਰ ਬੈਠੇ ਹੋਏ ਸੀ ਔਰ ਉਦੋਂ ਵੀ ਕੁਝ ਵਾਰਦਾਤ ਕਹਿੰਦੀ ਹੋਈ ਹੈ ਉਸ ਮੁਤਾਬਕ। ਖੈਰ, ਇਹ ਸਾਰਾ ਮਾਮਲਾ ਇਸ ਵੇਲੇ ਜਾਂਚ ਅਧੀਨ ਹੋ ਸਕਦਾ ਜਾਂ ਕਹਿ ਦਈਏ ਕਿ ਸੁਣਵਾਈ ਅਧੀਨ ਹੋ ਸਕਦਾ, ਕਿਉਂਕਿ ਅਦਾਲਤ ਦੇ ਸਾਹਮਣੇ। ਔਰ ਦੂਸਰੇ ਪਾਸੇ harmeet singh pathanmajra ਦਾ ਮਾਮਲਾ ਜਿਹੜਾ ਵੀਹ ਸੌ ਇੱਕੀ ਦੇ ਵਿੱਚ ਮਾਮਲਾ ਔਰ ਇਲਜ਼ਾਮ ਲੱਗਦੇ ਆ ਰੇਪ ਦੇ, ਹਰਮੀਤ ਸਿੰਘ ਪਠਾਣਮਾਜਰਾ ਹੁਣ ਇਸ ਸੰਬੰਧੀ ਡਾਕਟਰ ਬਲਬੀਰ ਸਿੰਘ ਦੇ ਮੈਟਰ ਬਾਰੇ ਸਵਾਲ ਚੁੱਕਦੇ ਨਜ਼ਰ ਆ ਰਿਹਾ ਹੈ ਕਿ ਆਖਿਰਕਾਰ ਡਾਕਟਰ ਬਲਬੀਰ ਸਿੰਘ ਉੱਤੇ ਪਾਰਟੀ ਪੱਧਰ ਦੇ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵਕਤ ਤੇ ਮੈਸਰ ਹੈ, ਪਰ ਇੱਕ ਨਿੱਜੀ ਚੈਨਲ ਦੀ ਇੰਟਰਵਿਊ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਬੜੇ ਸਿੱਧੇ ਤੌਰ ਦੇ ਉੱਤੇ ਸੀਐਮ ਭਗਵੰਤ ਮਾਨ, ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਸਮਰਥਕਾਂ ਬਾਰੇ ਵੀ ਗੱਲ ਕਰਦੇ ਨਜ਼ਰ ਆਏ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi.